ਆ ਕਾਂਗਰਸੀ ਉਮੀਦਵਾਰ ਹੈ, ਉਹ ਡਿਪਟੀ ਮੇਅਰ ਪਿਛਲੇ ਦਸ ਪੰਦਰਾਂ ਸਾਲ। ਅੱਜ ਸਮੱਸਿਆ ਕੀ ਹੈ ਗਲੀਆਂ ਦੀ? ਸੀਵਰੇਜ, ਪਾਣੀ ਨਹੀਂ ਨਿਕਲਦਾ ਕਿਤੇ, ਪਾਣੀ ਦੀ ਨਿਕਾਸੀ, ਬਿਜਲੀ, ਸਟਰੀਟ ਲਾਈਟਾਂ, ਕੂੜਾ। ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ? ਇਹ ਕੰਮ ਕਿਹਦਾ ਹੁੰਦਾ? ਕਾਰਪੋਰੇਸ਼ਨ ਦਾ, ਜਲੰਧਰ ਨਗਰ ਨਿਗਮ ਦਾ। ਨਗਰ ਨਿਗਮ ਚ ਕੌਣ ਸੀ? ਆ ਬੀਬੀ ਸੁਰਿੰਦਰ ਕੌਰ, ਜਿਹੜੀ ਕਾਂਗਰਸ ਵੱਲੋਂ ਖੜੀ ਹੈ। ਉਹ ਪੰਦਰਾਂ ਸਾਲਾਂ 'ਚ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ ਇੱਕ, ਹੋਰ ਕੀ ਬਦਲਾ ਲਿਆ ਦੂਗੀ ਇਹ ਬਈ ਐਮਐਲਏ ਬਣ ਕੇ? ਇਹ ਸੀਟ ਜੇ ਕਾਂਗਰਸ ਜਿੱਤਦੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਆਮ ਆਦਮੀ ਪਾਰਟੀ ਸਰਕਾਰ ਟੁੱਟਦੀ ਹੈ ਨਾ ਬਣਦੀ ਹੈ। ਪਰ ਹਾਂ, ਜੇ ਸੀਟ Aam Aadmi Party ਜਿੱਤਦੀ ਹੈ, ਤੁਹਾਡਾ ਸਰਕਾਰ ਦੇ ਵਿੱਚ ਹਿੱਸਾ ਪੈਂਦਾ, ਤੁਹਾਡਾ ਸਰਕਾਰ ਦੇ ਵਿੱਚ ਯੋਗਦਾਨ ਪਊਗਾ। ਇੱਕ ਵਾਰੀ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿਓ, ਉਸ ਤੋਂ ਅੱਗੇ ਵਾਲੀਆਂ ਪੌੜੀਆਂ ਚੜ੍ਹਾਉਣਾ ਮੇਰਾ ਕੰਮ ਹੈ। ਇਹ ਕੰਮ ਮੈਂ ਕਰੂੰਗਾ ਫਿਰ। ਐਪਲੀਕੇਸ਼ਨ ਭਗਤ ਜੀ ਦੀ, ਸਾਈਨ ਮੇਰੇ। ਇਹ ਗੱਲ ਦੀ ਗਾਰੰਟੀ ਲੈਣਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ।